ਹਾਂਜੀ।
ਇੱਧਰ ਸਰ, ਇਹ ਬਾਦਲ ਸਾਹਿਬ, ਇਹ ਕੀ ਕਹਿਣਾ ਚਾਹੋਗੇ, ਅੱਜ ਕਿਸ ਤਰ੍ਹਾਂ ਦਾ ਲੱਗਾ?
शिरोमणि Akali Dal की तरफ से ये फैसला किया है कि सरदार Sukhbir Singh, President SCD, will fight, वो इलेक्शन लड़ेंगे फिरोजपुर सीट से और बीबा हरसिमरत कौर वो इलेक्शन लड़ेंगे बठिंडा सीट से।
ਜੀ
ये फैसला हो गया।
ਬਾਦਲ ਸਾਹਿਬ, ਇਹ ਕਿਹੜੇ ਕਿਹੜੇ ਮੁੱਦੇ ਰਹਿਣਗੇ ਪਾਰਟੀ ਦੇ? ਕਿਸ ਤਰ੍ਹਾਂ ਦੀ ਸਮਝੋ ਤੁਸੀਂ ਟੱਕਰ ਸਮਝਦੇ ਹੋ, ਇਹ ਕਿਸ ਨਾਲ ਹੈਗੀ, ਕਾਂਗਰਸ ਪਾਰਟੀ ਨਾਲ ਹੈਗੀ ਜਾਂ ਕਿਸ ਨਾਲ?
ਦੇਖੋ ਜੀ, ਮੁੱਦਾ ਜਿਹੜਾ ਹੈ, ਕਈ ਇਲੈਕਸ਼ਨ ਹੁੰਦੇ ਆ, ਸਟੇਟ ਦੇ ਇਲੈਕਸ਼ਨ ਹੁੰਦੇ ਆ, ਉਦੋਂ ਸਟੇਟ ਦੇ ਮੁੱਦੇ ਹੁੰਦੇ ਆ। ਜਦੋਂ ਪਾਰਲੀਮੈਂਟ ਦੇ ਇਲੈਕਸ਼ਨ ਹੁੰਦੇ ਆ, ਉਦੋਂ ਕੰਟਰੀ ਦੇ ਮੁੱਦੇ ਹੁੰਦੇ ਆ। ਤੇ ਵੱਡਾ ਮੁੱਦਾ ਇਸ ਵਿੱਚ ਇਹੀ ਹੈ ਕਿ ਦੇਸ਼ ਦਾ ਪ੍ਰਧਾਨ ਮੰਤਰੀ ਕਿਸ ਨੂੰ ਬਣਾਉਣਾ ਚਾਹੀਦਾ ਹੈ, ਦੇਸ਼ ਦੇ ਹਿੱਤਾਂ ਵਾਸਤੇ ਕਿਹੜਾ ਇਨਸਾਨ ਹੈ ਜਿਹੜੀ ਦੇਸ਼ ਦੀ ਠੀਕ ਨੁਮਾਇੰਦਗੀ ਕਰ ਸਕਦਾ ਔਰ ਦੇਸ਼ ਨੂੰ ਅੱਗੇ ਲਿਜਾ ਸਕਦਾ। ਦੂਸਰਾ ਦੇਖੋ, ਜਿਹੜੀ ਪਾਰਟੀ ਸਾਡੇ ਖਿਲਾਫ ਇਲੈਕਸ਼ਨ ਲੜ ਰਹੀ ਹੈ, ਕਾਂਗਰਸ ਹੀ ਮੇਨ ਹੈ, ਉਹਦਾ ਜਿਹੜਾ ਲੀਡਰ ਹੈ ਉਹਨੂੰ ਕੋਈ ਤਜਰਬਾ ਨਹੀਂ। ਦੇਖੋ, ਛੋਟੀ ਚੀਜ਼, ਕੋਈ ਚੀਜ਼ ਵੀ, ਈਵਨ ਤੁਸੀਂ ਵੀ ਆਹ ਕੰਮ ਕਰਦੇ ਹੋ, ਤੁਹਾਡਾ ਜਦੋਂ ਤਜਰਬਾ ਨਹੀਂ, ਤੁਹਾਨੂੰ ਕੰਪਨੀ ਨਹੀਂ ਰੱਖੇਗੀ। ਮੋਦੀ ਜੀ ਦਾ ਤਜਰਬਾ ਹੈ, ਚਾਰ ਦਫਾ ਉਹ ਚੀਫ ਮਿਨਿਸਟਰ ਰਹੇ ਗੁਜਰਾਤ ਦੇ, ਮੈਨ ਆਫ ਮਾਸਸ ਹਨ। ਔਰ ਫਿਰ ਐਜ਼ ਪ੍ਰਾਈਮ ਮਿਨਿਸਟਰ ਉਹਨਾਂ ਨੇ ਜੋ ਕੁਝ ਕੀਤਾ, ਕਾਂਗਰਸ 40-50 ਸਾਲ ਦਾ ਰਾਜ ਜਿਹੜਾ ਉਹਨਾਂ ਦਾ ਰਿਹਾ, ਉਹਦੇ 'ਚ ਕੁਝ ਨਹੀਂ ਕਰ ਸਕੀ। ਸਭ ਤੋਂ ਵੱਡਾ ਇਹ ਹੈ ਕਿ ਜਿਹੜਾ ਸਭ ਤੋਂ ਵੱਡਾ ਸਾਡਾ ਬੈਰੂਨੀ ਖਤਰਾ ਸੀ ਮਿਲੀਟੈਂਟਸ ਦਾ, ਉਹਨਾਂ ਨੂੰ ਦਬਾਉਣ ਵਾਸਤੇ ਜਾਂ ਖਤਮ ਕਰਨ ਵਾਸਤੇ ਜਿਹੜੀਆਂ ਦੋ ਸਟ੍ਰਾਈਕਸ ਕੀਤੀਆਂ, ਉਹ ਲਾਜਵਾਬ ਹਨ, ਕਿਉਂਕਿ ਉਹ ਇਕੱਲਾ ਇਹ ਨਹੀਂ ਕਿ ਉਹਦੇ 'ਚ ਕਾਮਯਾਬੀ ਹੋਈ, ਬਲਕਿ ਉਹਦੇ 'ਚ ਇਹ ਹੋਇਆ ਕਿ ਨਾ ਕਿਸੇ ਫੌਜੀ ਦਾ ਨੁਕਸਾਨ ਹੋਇਆ ਤੇ ਨਾ ਪਾਕਿਸਤਾਨ ਦੇ ਕਿਸੇ ਸਿਵਲੀਅਨ ਦਾ ਨੁਕਸਾਨ ਹੋਇਆ। ਔਰ ਜਿੱਥੇ ਇਹ ਇੰਨਾ ਕੁਛ ਕੀਤਾ, ਉੱਥੇ ਸਾਡਾ ਅੱਜ ਦੇਸ਼ ਜਿਹੜਾ ਹੈ ਉਹ ਦੁਨੀਆ 'ਚ ਮਿੱਤਰਤਾ ਦੇ ਹਿਸਾਬ ਨਾਲ ਅੱਜ ਸਾਰੀ ਦੁਨੀਆ ਦੇ ਮੁਲਕ ਜਿਹੜੇ ਹੈ, ਉਹ ਮੋਦੀ ਸਾਹਿਬ ਦੀ ਵਜ੍ਹਾ ਨਾਲ ਹਿੰਦੁਸਤਾਨ ਦੇ ਮਿੱਤਰ ਬਣ ਗਏ ਹਨ ਔਰ ਪਾਕਿਸਤਾਨ ਨੂੰ ਆਈਸੋਲੇਟ ਕਰ ਸਕਦਾ ਹੈ, ਕਰ ਦਿੱਤਾ ਹੈ। ਔਰ ਇਸ ਤਰ੍ਹਾਂ ਜਿਹੜੀਆਂ ਸਕੀਮਾਂ ਉਹਨਾਂ ਨੇ ਚਲਾਈਆਂ ਕਿਸਾਨ ਵਾਸਤੇ, ਜਨਰਲ ਪਬਲਿਕ ਵਾਸਤੇ, ਉਹ ਬਹੁਤ ਲਾਜਵਾਬ ਹੈ। ਇਹ ਵੱਡਾ ਮੁੱਦਾ ਤਾਂ ਹੈ। ਬਾਕੀ ਜਿਹੜੀ ਕਾਂਗਰਸ ਹੈ, ਦੇਖੋ, ਇੱਕ ਤਾਂ ਇਹ ਰਾਹੁਲ ਗਾਂਧੀ ਨੂੰ ਆਖਦੇ ਸੀ ਪ੍ਰਾਈਮ ਮਿਨਿਸਟਰ ਬਣਾਉਣਾ, ਉਹਦਾ ਤਾਂ ਇੱਕ ਦਿਨ ਦਾ ਤਜਰਬਾ ਵੀ ਨਹੀਂ ਐਡਮਿਨਿਸਟ੍ਰੇਸ਼ਨ ਦਾ, ਕਿਸੇ ਸਟੇਟ ਦਾ ਮਿਨਿਸਟਰ ਵੀ ਨਹੀਂ ਰਿਹਾ, ਚੀਫ ਮਿਨਿਸਟਰ ਦਾ ਕੀ ਰਹਿਣਾ ਹੈ, ਔਰ ਨਾ ਕੋਈ ਐਡਮਿਨਿਸਟ੍ਰੇਸ਼ਨ ਲਾਈਨ ਤੇ ਉਹਦਾ ਤਜਰਬਾ ਹੈ। ਇੱਕ ਜਿਹੜਾ ਤਜਰਬੇਕਾਰ ਲੀਡਰ ਨਹੀਂ। ਆਪਾਂ ਛੋਟੀ ਜਿਹੀ ਗੱਲ ਵੇਖ ਲਓ ਕਿ ਇੱਕ ਬੱਸ ਦਾ ਡਰਾਈਵਰ ਰੱਖਣਾ ਹੈ, ਤਾਂ ਉਹਦੇ ਵਾਸਤੇ ਵੀ ਸ਼ਰਤਾਂ ਹਨ ਕਿ ਪਹਿਲਾਂ ਉਹ ਲਰਨਰ ਲਾਇਸੈਂਸ ਲਏਗਾ, ਫਿਰ ਲਾਈਟ ਲਾਇਸੈਂਸ ਲਏਗਾ, ਫਿਰ ਹੈਵੀ ਲਾਇਸੈਂਸ ਲਏਗਾ, ਫਿਰ ਉਹਦਾ ਟੈਸਟ ਹੋਏਗਾ, ਪਾਸ ਹੋਏਗਾ, ਫਿਰ ਉਹ ਡਰਾਈਵਰ ਬਣ ਸਕਦਾ। ਤੇ ਜੇ ਪ੍ਰਾਈਮ ਮਿਨਿਸਟਰ ਆਫ ਇੰਡੀਆ ਬਣਨਾ ਹੈ ਤਾਂ ਉਹਨੂੰ ਤਾਂ ਬਹੁਤ ਤਜਰਬੇਕਾਰ ਹੋਣਾ ਚਾਹੀਦਾ ਹੈ ਔਰ ਇਸ ਦਾ ਯੋਗ ਹੈ। ਵੱਡਾ ਮੁੱਦਾ ਤਾਂ ਇਹੀ ਹੈ। ਬਾਕੀ ਕਾਂਗਰਸ ਵਾਲੇ ਜਿਹੜੇ ਹੈ, ਇਹਨਾਂ ਨੇ Punjab ਨਾਲ ਬੜੇ ਧੱਕੇ ਕੀਤੇ ਹੈ। ਇੱਕ ਤਾਂ ਹੁਣ ਇਹਨਾਂ ਨੇ ਵਾਅਦਾ ਕੀਤਾ ਅਮਰਿੰਦਰ ਸਿੰਘ ਨੇ ਕਿ ਮੈਂ ਹਰ ਘਰ ਦੇ ਬੰਦੇ ਨੂੰ ਨੌਕਰੀ ਦੇਵਾਂਗਾ, ਇੱਕ ਲੜਕੇ ਨੂੰ, ਸਾਰਾ ਜਿੰਨਾ ਕਰਜ਼ਾ ਮਾਫ ਕਰ ਦਿਆਂਗੇ। ਇਹ ਤੋਂ ਇਲਾਵਾ ਹੋਰ ਵੀ ਨਸ਼ਾ ਹਫਤੇ ਦੇ ਅੰਦਰ ਬੰਦ ਕਰ ਦੂੰਗਾ। ਇਹ ਲੋਕਾਂ ਨੂੰ ਵਰਗਲਾ ਕੇ ਸਰਕਾਰ ਬਣਾਈ ਹੈ। ਇਹ ਧੋਖਾ ਕੀਤਾ Punjab ਨੇ, ਸਟੇਟ ਗਵਰਨਮੈਂਟ ਨੇ ਔਰ ਸੈਂਟਰਲ ਗਵਰਨਮੈਂਟ ਨੇ ਵੀ। ਦੇਖੋ, ਧਾਰਮਿਕ ਤੌਰ ਤੇ, ਸਿਆਸੀ ਤੌਰ ਤੇ, ਆਰਥਿਕ ਤੌਰ ਤੇ ਸਾਡਾ ਕਾਂਗਰਸ ਦੀ ਗਵਰਨਮੈਂਟ ਨੇ ਬੜਾ ਨੁਕਸਾਨ ਕੀਤਾ ਹੈ। ਹਰਮੰਦਰ ਸਾਹਿਬ ਵਰਗੇ ਪਵਿੱਤਰ ਸਥਾਨਾਂ ਤੇ ਹਮਲਾ ਹੋਇਆ ਹੈ, 84 ਦੇ ਕਤਲੇਆਮ ਹੋਏ ਹੈ, ਹੋਰ ਇਸ ਤਰ੍ਹਾਂ ਸਾਡਾ ਪਾਣੀ ਖੋਇਆ, ਰਾਜਧਾਨੀ ਖੋਈ ਹੈ। ਲੰਬੀ ਦੁੱਖ ਭਰੀ ਕਹਾਣੀ ਹੈ, ਉਹ ਹੁਣ ਪ੍ਰੈਸ 'ਚ ਐਡੀ ਛੇਤੀ ਸਾਰਾ ਨਹੀਂ ਕਹੀ ਸਕਦਾ। ਔਰ ਮੋਦੀ ਸਾਹਿਬ ਨੇ ਸਾਨੂੰ ਇੰਨੇ ਸਾਲਾਂ ਬਾਅਦ ਇਨਸਾਫ ਦਵਾਇਆ ਹੈ। ਉਹ ਕਾਤਲ ਜਿਹੜੇ ਆ, ਉਹਨਾਂ ਨੂੰ ਸਜ਼ਾ ਦਿੱਤੀ ਹੈ। ਇਹਨਾਂ ਨੇ ਹੁਣ ਉਹਦੇ ਭਰਾ ਨੂੰ ਮੈਂਬਰ ਟਿਕਟ ਦੇ ਦਿੱਤੀ। ਮਤਲਬ ਸਾਡੇ ਜ਼ਖਮਾਂ ਤੇ ਨਿਮਕ ਛਿੜਕਣ ਵਾਲੀ ਗੱਲ ਹੈ। ਕਰਤਾਰਪੁਰ ਸਾਹਿਬ ਦਾ ਲਾਂਘਾ, ਇਹ ਬਹੁਤ ਵੱਡੀ ਗੱਲ ਹੋਈ ਹੈ, ਬਹੁਤ ਵੱਡੀ ਗੱਲ ਹੋਈ ਹੈ, ਜਿਹੜੀ ਹੈ ਕਿ ਆਪਾਂ ਰੋਜ਼ ਹੀ ਮੰਗ ਕਰਦੇ ਆ। ਇਸ ਲਈ ਅਖੀਰ ਵਿੱਚ ਮੈਂ ਫਿਰ ਕਹਾਂਗਾ ਕਿ ਇਹ ਜਿਹੜਾ ਦੋ ਕੈਂਡੀਡੇਟ ਅਸੀਂ ਫੈਸਲਾ ਕਰਕੇ ਅਨਾਉਂਸ ਕਰਦੇ।
ਕਿਸ ਤਰ੍ਹਾਂ ਇਹ ਜਿਹੜਾ ਕਾਂਗਰਸ ਨੇ ਮਹਾਗਠਬੰਧਨ, ਸਾਹਮਣੇ ਦੇਖੋ, ਮਹਾਗਠਬੰਧਨ ਨੂੰ ਤੁਸੀਂ ਕਿਸ ਤਰ੍ਹਾਂ ਸਮਝਦੇ ਹੋ?
ਦੇਖੋ, ਇਹ ਇੱਕ ਮੈਨੂੰ ਸਮਝ ਨਹੀਂ ਆਉਂਦੀ ਵੀ ਕਿਸੇ ਪਾਰਟੀ ਦਾ ਇਹ ਏਜੰਡਾ ਹੁੰਦਾ ਹੈ ਕਿ ਅਸੀਂ ਫਲਾਣੇ ਨੂੰ ਹਟਾਉਣਾ ਹੈ। ਏਜੰਡਾ ਹੁੰਦਾ ਇਕਨੋਮਿਕ ਏਜੰਡਾ, ਦੇਸ਼ ਦੇ ਭਲੇ ਦਾ ਏਜੰਡਾ। ਇਹ ਕੀ ਏਜੰਡਾ ਵੀ ਅਸੀਂ ਮੋਦੀ ਨੂੰ ਹਟਾਉਣਾ ਹੈ? ਇਹ ਕੋਈ ਏਜੰਡਾ ਨਹੀਂ ਹੁੰਦਾ। ਏਜੰਡਾ ਤਾਂ ਹੋਰ ਹੁੰਦਾ ਹੈ ਜਿਹੜਾ ਕਿ ਵੀ ਅਸੀਂ ਆਹ ਕਰਾਂਗੇ, ਆਹ ਕਰਾਂਗੇ, ਆਹ ਕਰਾਂਗੇ। ਦੇਖੋ, ਕਿਸੇ ਦੀ ਲਕੀਰ ਨੂੰ ਮਿਟਾਉਣਾ ਹੋਵੇ ਤਾਂ ਉਹ ਮਿਟਾਈ ਨਹੀਂ ਜਾ ਸਕਦੀ, ਵੱਡੀ ਲਕੀਰ ਖਿੱਚ ਦਿਓ। ਜੇ ਕੋਈ ਚੰਗਾ ਪ੍ਰੋਗਰਾਮ ਦੇਣਗੇ, ਹੁਣ ਤੱਕ ਤਾਂ ਦਿੱਤਾ ਨਹੀਂ, ਫਿਰ ਹੀ ਲੋਕ ਕੋਈ ਦੇਖਣਗੇ।
ਆਮ ਆਦਮੀ ਪਾਰਟੀ ਨੂੰ ਜੀ ਹਰ ਵਕਤ ਜਿਹੜਾ ਇਹ ਕਿਹਾ ਜਾ ਰਿਹਾ ਵੀ ਕਾਂਗਰਸ ਦੀ ਬੀ ਟੀਮ ਹੈਗੀ ਤੁਹਾਡੇ ਵੱਲੋਂ, ਤੇ ਕੀ ਮੰਨਦੇ ਹੈਗੀ ਕਾਂਗਰਸ ਨਾਲ ਉਹ ਗਠਬੰਧਨ ਕਰ ਰਹੇ ਨੇ, Punjab ਦੇ ਵਿੱਚ ਜਿਹੜੇ ਆਪਸ ਚ ਖੇਰੂ ਖੇਰੂ ਹੋਏ ਨੇ?
ਦੇਖੋ, ਜੇ ਇੱਕ ਥਾਂ ਦੋਸਤੀ ਕਰਨ ਦੀ ਕੋਸ਼ਿਸ਼ ਕਰਦੇ ਆ, ਪਹਿਲਾਂ ਇਹਨਾਂ ਨੇ ਤਿੰਨ ਥਾਂ ਦੋਸਤੀ ਕਰਨ ਦੀ ਕੋਸ਼ਿਸ਼ ਕੀਤੀ, ਦਿੱਲੀ, Punjab ਤੇ ਹਰਿਆਣਾ, ਤੇ ਉਹ ਰਿਜੈਕਟ ਹੋ ਗਈ ਵੀ ਨਹੀਂ ਹੋਣੀ। ਫਿਰ ਦਿੱਲੀ ਕੋਸ਼ਿਸ਼ ਕੀਤੀ। ਇਹਦਾ ਮਤਲਬ ਹੈ ਕਿ ਉਹ ਰਲੇ ਹੀ ਨਾ ਤੇ ਆਪ ਤੇ ਨਫਾ ਨੁਕਸਾਨ ਵੇਖਦੇ ਹੈ, ਉਹ ਉਸੂਲਾਂ ਨੂੰ ਇਕੱਠੇ ਹੀ। ਚਲੋ ਕੋਈ ਨਹੀਂ, ਜੋ ਇਲੈਕਸ਼ਨ ਹੁੰਦਾ, ਜੋ ਪਾਰਟੀਆਂ ਕਰਦੀਆਂ, ਉਹ ਉਹਨਾਂ ਦਾ ਆਪਣਾ ਆਪਣਾ ਹਿਸਾਬ।
ਜਿਹੜੇ ਬਾਦਲ ਸਾਹਿਬ, ਜਿਹੜੇ ਟਕਸਾਲੀ ਨੇ ਉਹਨਾਂ ਨੂੰ ਉਮੀਦਵਾਰ ਨਹੀਂ ਮਿਲੇ ਹੈਗੇ ਨੇ, ਤੇ ਇੱਧਰ ਖਹਿਰਾ ਸਾਹਿਬ ਜਿਹੜੇ ਹੈਗੇ ਉਹ ਬਠਿੰਡਾ ਤੋਂ ਚੋਣ ਲੜ ਰਹੇ ਹੈਗੇ, ਤੁਸੀਂ ਕੀ ਸਮਝਦੇ ਹੈਗੇ ਉਹਨਾਂ ਬਾਰੇ?
ਮੈਂ ਉਹਨਾਂ ਦਾ ਕੁਝ ਨਹੀਂ ਕਹਿੰਦਾ ਜੀ। ਦੇਖੋ, ਪਾਰਟੀ ਇੱਕ ਮਾਂ ਹੁੰਦੀ ਹੈ, ਮਾਂ ਨਾਲ ਜਿਵੇਂ ਧੋਖਾ ਨਹੀਂ ਕਰਨਾ ਚਾਹੀਦਾ, ਉਹ ਪਾਰਟੀ ਨਾਲ ਧੋਖਾ ਨਹੀਂ ਕਰਨਾ ਚਾਹੀਦਾ। ਮੇਰਾ ਤਾਂ ਪੱਕਾ ਅਸੂਲ ਹੈ ਔਰ ਮੈਂ ਪੰਜ ਵਾਰੀ ਜਿਹੜਾ ਚੀਫ ਮਿਨਿਸਟਰ ਬਣਿਆ, ਉਹ ਇਸੇ ਕਰਕੇ ਪਾਰਟੀ ਦੇ ਪੱਕੇ ਅਸੂਲ ਤੇ ਕਰੋ। ਮੈਂ ਤਾਂ ਇਹ ਚਾਹੁੰਦਾ।
ਚੋਣ ਕਮਿਸ਼ਨ ਨੇ ਨਵਜੋਤ ਸਿੱਧੂ ਨੂੰ 72 ਘੰਟਿਆਂ ਦੇ ਪ੍ਰਚਾਰ ਕਰਨ ਤੇ ਰੋਕ ਲਾ ਦਿੱਤੀ ਗਈ ਹੈ।
ਹਾਂਜੀ।
ਚੋਣ ਕਮਿਸ਼ਨ ਨੇ ਨਵਜੋਤ ਸਿੱਧੂ ਨੂੰ 72 ਘੰਟਿਆਂ ਦੇ ਰੋਕ ਲਾ ਦਿੱਤੀ ਹੈ ਪ੍ਰਚਾਰ ਕਰਨ ਤੇ ਵੀ, ਉਹ ਨੋਟਿਸ ਜਾਰੀ ਨੇ।
ਦੇਖੋ, ਜਿਹੜੀ ਇਲੈਕਸ਼ਨ ਕਮਿਸ਼ਨ ਹੈ ਉਹ ਇੰਡੀਪੈਂਡੈਂਟ ਬਾਡੀ ਹੈ।
ਧਰਮ ਦੇ ਨਾਮ ਤੇ।
ਇਹਦਾ ਮਤਲਬ ਉਹ ਗਲਤ ਕੰਮ ਕਰ ਰਹੇ, ਇੱਕ ਕਿਸਮ ਦੀ ਉਹਨੂੰ ਸਜ਼ਾ ਦਿੱਤੀ ਗਈ ਹੈ ਤੇ ਸਜ਼ਾ ਦਿੱਤੀ ਹੋਈ ਬੰਦੇ ਨੂੰ ਉਹਨੂੰ ਆਪ ਸਮਝਣਾ ਚਾਹੀਦਾ ਹੈ।
ਬਾਦਲ ਸਾਹਿਬ, ਇਹ ਮਨਪ੍ਰੀਤ ਬਾਦਲ ਨੂੰ ਕਾਂਗਰਸ ਲੜਾਉਣਾ ਚਾਹੁੰਦੀ ਸੀ ਬਠਿੰਡਾ ਤੋਂ, ਪਰ ਉਹ ਨਹੀਂ ਇਹ ਚੋਣਾਂ ਲੜੇ, ਰਾਜਾ ਵੜਿੰਗ ਨੂੰ ਇਹ ਲਿਆਂਦਾ ਗਿਆ ਹੈਗਾ ਸਾਹਮਣੇ।
ਇਹ ਉਹਨਾਂ ਦੀ ਮਰਜ਼ੀ ਹੈ ਜੀ, ਮੈਂ ਕੀ ਕਹਿ ਸਕਦਾ। ਜਿਹਨੂੰ ਮਰਜ਼ੀ ਲੜਾਉਣ, ਮਨਪ੍ਰੀਤ ਨੂੰ ਲੜਾਉਣ, ਰਾਜਾ ਵੜਿੰਗ ਨੂੰ ਲੜਾਉਣ, ਤੀਜੇ ਨੂੰ ਲੜਾਉਣ, ਚੌਥੇ ਨੂੰ ਲੜਾਉਣ, ਇਹ ਕਾਂਗਰਸ ਦੀ ਮਰਜ਼ੀ ਹੈ। ਇਹ ਸਾਡਾ ਇਹਦਾ ਕੀ ਦਖਲ ਹੋ ਸਕਦਾ?
ਬਾਦਲ ਸਾਹਿਬ, ਇਹ ਕਿਸਾਨ ਜਿਹੜੇ ਬਹੁਤ ਜ਼ਿਆਦਾ ਪਰੇਸ਼ਾਨ, ਹਰਾਮੈਂਟ ਨਹੀਂ ਹੋ ਰਹੀ ਹੈਗੀ, ਨਮੀ ਦੀ ਮਾਤਰਾ ਮਸ਼ੀਨ ਕੱਲ ਬੀਬਾ ਹਰਸਿਮਰਤ ਕੌਰ ਖੁਦ ਉੱਥੇ ਜਾ ਕੇ ਇਹਨੇ ਬਠਿੰਡਾ ਅਨਾਜ ਮੰਡੀ ਦੇ ਵਿੱਚ ਉੱਥੇ ਮਸ਼ੀਨਾਂ 'ਚ ਗੜਬੜੀ ਪਾਈ ਹੈਗੀ ਤੇ ਕਾਂਗਰਸ ਸਰਕਾਰ ਕੋਈ ਧਿਆਨ ਨਹੀਂ ਦੇ ਰਹੀ।
ਦੇਖੋ, ਅਰਜ਼ ਇਹ ਹੈ, ਜੇ ਕੋਈ ਕੁਦਰਤੀ ਆਫਤ ਆਵੇ ਉਹਦੇ 'ਚ ਇਹ ਨਹੀਂ ਕਿ ਲੋਕਾਂ ਦਾ ਹੋਰ, ਇੱਕ ਤਾਂ ਲੋਕਾਂ ਦਾ ਨੁਕਸਾਨ ਅੱਗੇ ਹੋ ਗਿਆ, ਜਿਹੜਾ 5-4 ਕੁਇੰਟਲ ਝਾੜ, ਕਣਕਾਂ ਡਿੱਗ ਪਈਆਂ, ਕਿਤੇ ਗੜੇ ਪੈ ਗਏ, ਕਿਤੇ ਹਵਾਵਾਂ ਚੱਲ ਪਈਆਂ, ਇਹਦਾ ਨੁਕਸਾਨ ਹੋ ਗਿਆ। ਤੇ ਹੁਣ ਸਮਾਂ ਫੈਸਿਲਿਟੇਟ ਕਰਨਾ ਚਾਹੀਦਾ ਸਰਕਾਰ ਨੂੰ, ਉਹਨਾਂ ਨੂੰ, ਤੇ ਉਹਨਾਂ ਗਰੀਬਾਂ ਦਾ ਨੁਕਸਾਨ ਹੋਰ ਕਿਉਂ ਕਰਦੇ ਆ? ਜੇ ਕੋਈ ਗਿੱਲੀ ਹੈ ਤਾਂ ਉਹਦੀ ਲੈ ਲੈਣ, ਸੁਕਾ ਲੈਣ, ਇਹਦੀ ਤਾਂ ਰਿਲੀਫ ਦੇ ਸਕਦੇ ਆ ਨਾ, ਦੇਣੀ ਚਾਹੀਦੀ। ਚਾਹੀਦੀ ਤਾਂ ਇਹ ਹੈ ਕਿ ਜਿਹੜਾ ਨੁਕਸਾਨ ਹੈ ਉਹ ਭਰਨ, ਤੇ ਕੀ ਹੈ ਜਿਹੜੀ ਗਿੱਲੀ ਕਣਕ ਹੈ ਉਹਨੂੰ ਕਿਸਾਨ ਨੂੰ ਪੈਸੇ ਦੇ ਦੇਣ ਤੇ ਉਹਨੂੰ ਆਪ ਸੁਕਾ ਲੈਣ।
ਬਾਦਲ ਸਾਹਿਬ, ਇਹ ਜਿਹੜੀ ਘੁਬਾਇਆ ਨੂੰ ਟਿਕਟ ਮਿਲੀ ਹੈਗੀ, ਕੈਪਟਨ ਇਹ ਸਾਹਿਬ ਉਸ ਤੋਂ ਨਾਰਾਜ਼ ਨੇ ਤੇ ਤੁਸੀਂ
ਇਹ ਮੈਨੂੰ ਨਹੀਂ ਪਤਾ। ਦੇਖੋ, ਮੈਂ ਕਿਸੇ ਦੀ ਇੰਟਰਨਲ Politics ਨਹੀਂ ਪੈਣਾ ਚਾਹੁੰਦਾ, ਬਸ ਮੇਰਾ ਅੱਜ ਇਹੀ ਸੀ।
ਇਹ ਬਾਦਲ ਸਾਹਿਬ, ਇਹ ਸੁਖਬੀਰ ਤੋਂ harsimrat Kaur Badal ਨੂੰ ਤੁਸੀਂ ਲੜਾ ਰਹੇ ਹੈਗੇ, ਤੁਸੀਂ ਆਪਦਾ ਦਾਅਵਾ ਕਿਸ ਤਰ੍ਹਾਂ ਮਜ਼ਬੂਤ ਸਮਝਦੇ ਹੈਗੇ? ਇਹ ਕਿਹੜੇ ਕਿਹੜੇ ਮੁੱਦੇ ਇਹਨਾਂ ਇਲਾਕੇ 'ਚ ਹੋਣਗੇ?
ਕਾਕਾ, ਮੁੱਦੇ ਤਾਂ ਦੇਖੋ, ਮੁੱਦੇ ਪਹਿਲਾ ਮੁੱਦਾ ਤਾਂ ਅਸੀਂ ਪ੍ਰਾਈਮ ਮਿਨਿਸਟਰ ਮੋਦੀ ਨੂੰ ਬਣਾਉਣਾ ਚਾਹੁੰਦੇ ਹਾਂ। ਦੂਸਰਾ ਇਹ ਹੈ ਕਿ Punjab ਦੀ ਤਰੱਕੀ ਕਰਨੀ ਚਾਹੁੰਦੀ ਹੈ। Punjab 'ਚ ਜੇ ਜੋ ਸਰਕਾਰ ਸੈਂਟਰ 'ਚ ਮੋਦੀ ਦੀ ਬਣਨੀ ਹੈ ਤਾਂ ਕੋਈ ਸ਼ੱਕ ਨਹੀਂ, ਤੇ ਜੇ Punjab ਉਹਦਾ ਹਿੱਸੇਦਾਰ ਹੋਏਗਾ ਤਾਂ ਉਹ ਬਹੁਤ ਕੁਝ ਅਸੀਂ ਉੱਥੋਂ ਪ੍ਰਾਪਤੀ ਕਰ ਸਕਾਂਗੇ ਆਪਣੇ ਸੂਬੇ 'ਚ। ਬਾਕੀ
ਬਾਦਲ ਸਾਹਿਬ, ਇਹ ਵੋਟਰ ਨੇ ਜਾਂ ਜਨਤਾ Punjab ਦੀ ਇਹਨਾਂ ਚੋਣਾਂ ਦੇ ਵਿੱਚ ਕਿਸ ਤਰ੍ਹਾਂ ਦੀ ਅਪੀਲ ਕਰਨਾ ਚਾਹੋਗੇ ਉਹਨਾਂ ਨੂੰ?
ਕੀ ਕਰਨਾ ਚਾਹੋਗੇ?
ਅਪੀਲ ਕਿਸ ਤਰ੍ਹਾਂ ਦੀ ਕਰਨਾ ਚਾਹੋਗੇ ਜਨਤਾ ਨੂੰ ਜੀ?
ਅਪੀਲ ਹੀ ਮੇਰੀ ਹੱਥ ਬੰਨ੍ਹ ਕੇ ਕਿ ਦੇਸ਼ ਦੇ ਹਿੱਤ ਨੂੰ ਸਾਹਮਣੇ ਰੱਖ ਕੇ ਮੋਦੀ ਜੀ ਨੂੰ ਪ੍ਰਧਾਨ ਮੰਤਰੀ ਬਣਾਉਣ ਵਾਸਤੇ ਜਿਹੜੀਆਂ ਪਾਰਟੀਆਂ ਦੇ ਕੈਂਡੀਡੇਟ ਮੋਦੀ ਜੀ ਨੂੰ ਪ੍ਰਧਾਨ ਮੰਤਰੀ ਬਣਾਉਣ ਵਾਸਤੇ ਇਲੈਕਸ਼ਨ ਲੜ ਰਹੇ ਹੈ, ਉਹਨਾਂ ਨੂੰ ਵੋਟਾਂ ਪਾਓ। ਬਸ।
ਜਿਹੜੇ ਵੋਟਰ।